ਇਹ ਆਰਾਮ ਨਾਲ ਨਿਕਲੂਗੀ। ਇਹ ਤੁਹਾਨੂੰ ਤਰੀਕਾ ਦੱਸਦੇ ਹਾਂ ਅੱਜ ਵੀ ਇਹਨੂੰ ਤੁਸੀਂ ਕਿਸ ਤਰ੍ਹਾਂ ਵੱਢਣਾ ਹੈ ਤੇ ਇਹ ਤੁਹਾਡੇ ਕੰਮ ਵੀ ਆ ਜੇ, ਤੁਸੀਂ ਇਹਨੂੰ ਵੱਢੋ ਤੇ ਤੁਹਾਨੂੰ ਫੁੱਲ ਵਧੀਆ ਤਰੀਕੇ ਨਾਲ ਪਤਾ ਲੱਗੇ ਤੁਸੀਂ ਕੀ ਕਰਨਾ। ਸਟੈਂਡ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਰੋਜ਼-ਰੋਜ਼ ਨਵੀਂ ਨਵੀਂ ਵੀਡੀਓ ਪਾਉਂਦੇ ਰਹਿੰਦੇ ਆ, ਤੇ ਜਿਹੜੇ ਵੀਰ ਨੇ ਸਾਡਾ ਪੇਜ ਫੋਲੋ ਨਹੀਂ ਕੀਤਾ ਤੇ ਪੇਜ ਫੋਲੋ ਕਰ ਲਓ, ਤੇ ਵੀਡੀਓ ਦੇ ਉੱਪਰ ਇੱਕ ਛੋਟੀ ਜਿਹੀ ਘੰਟੀ ਹੁੰਦੀ ਹੈ, ਉਹਨੂੰ ਤੁਸੀਂ ਔਨ ਕਰਕੇ ਆਲ ਤੇ ਕਰ ਲਓ। ਇਹ ਅਸੀਂ ਤਾਂ ਕਹਿ ਰਹੇ ਹਾਂ ਕਿ ਸਾਰੀ ਵੀਡੀਓ ਤੁਹਾਡੇ ਲਈ ਆਉਣ। ਜੇ ਅਸੀਂ ਵੀਡੀਓ ਬਣਾਉਂਦੇ ਆ, ਤੁਸੀਂ ਦੇਖਦੇ ਹੋ, ਤਾਂ ਕਰਕੇ ਸਾਰੀ ਵੀਡੀਓ ਤੁਹਾਡੇ ਲਈ ਆਉਣ। ਅੱਜ ਦੀ ਵੀਡੀਓ ਫੇਰ ਤੁਹਾਡੇ ਕੰਮ ਆਉਣ ਵਾਲੀ ਵੀਡੀਓ ਹੈ। ਤੇ ਜਿਹੜੇ ਵੀਰਾਂ ਨੂੰ ਇਸ ਤਰ੍ਹਾਂ ਸਟੈਂਡ ਦੀ ਪ੍ਰੋਬਲਮ ਆਉਂਦੀ ਹੈ, ਆ ਦੇਖੋ ਜਿਹੜਾ ਨਟ ਹੈ ਇਹ ਵਿੱਚ ਜਾਮ ਹੋ ਜਾਂਦਾ ਹੈ। ਹੀਰੋ ਹਾਂਡੇ ਮੋਟਰਸਾਈਕਲ ਦੇ ਵਿੱਚ ਪਿੰਨ ਜਾਮ ਹੋ ਜਾਂਦੀ ਹੈ, ਨਹੀਂ ਸਟੈਂਡ ਵੱਢਣਾ ਪੈਂਦਾ ਆਪਾਂ ਨੂੰ, ਬਹੁਤ ਸਾਰਾ ਨੁਕਸਾਨ ਹੁੰਦਾ ਹੈ। ਇਸ ਕਰਕੇ ਤੁਹਾਨੂੰ ਇੱਕ ਇਹੋ ਜਿਹੀ ਟ੍ਰਿਕ ਦੱਸਾਂਗੇ ਜਿਹੜੀ ਆਰਾਮ ਨਾਲ ਨਿਕਲੂਗੀ। ਇਹ ਤੁਹਾਨੂੰ ਤਰੀਕਾ ਦੱਸਦੇ ਹਾਂ ਅੱਜ ਵੀ ਇਹਨੂੰ ਤੁਸੀਂ ਕਿਸ ਤਰ੍ਹਾਂ ਵੱਢਣਾ ਹੈ ਤੇ ਇਹ ਤੁਹਾਡੇ ਕੰਮ ਵੀ ਆ ਜੇ, ਤੁਸੀਂ ਇਹਨੂੰ ਵੱਢੋ ਤੇ ਤੁਹਾਨੂੰ ਫੁੱਲ ਵਧੀਆ ਤਰੀਕੇ ਨਾਲ ਪਤਾ ਲੱਗੇ ਤੁਸੀਂ ਕੀ ਕਰਨਾ ਸਟੈਂਡ ਨੂੰ ਨਾ। ਆ ਦੇਖੋ, ਪਹਿਲਾਂ ਨਟ ਦਿਖਾ ਦੇ। ਇਹ ਆਹ ਦੇਖੋ ਬਈ, ਨਟ ਦੇਖ ਸਕਦੇ ਹੋ, ਆ ਜਿਹੜਾ ਹੈਗਾ ਜਾਮ ਹੈ ਵਿੱਚ, ਇਹ ਹੱਲ ਨਹੀਂ ਰਿਹਾ ਕਿਸੇ ਵੀ ਤਰੀਕੇ ਨਾਲ, ਹਲਦਾ ਨਹੀਂ ਹੈਗਾ। ਤੁਸੀਂ ਇਹਨੂੰ ਵੱਢਣਾ ਕਿੱਥੋਂ ਹੈ ਉਹ ਤੁਹਾਨੂੰ ਦੱਸਦੇ ਆ। ਤੇ ਛੋਟੇ ਬੱਚੇ ਇਹ ਕੰਮ ਨਾ ਕਰਨ, ਜਿਹੜੇ ਮਿਸਤਰੀ ਨੇ ਬਾਈ ਜਿਹੜੇ ਕੰਮ ਕਰਦੇ ਨੇ ਗ੍ਰਾਈਂਡਰ ਦਾ, ਉਹੀ ਬੰਦੇ ਕੰਮ ਕਰਨਾ। ਇਹਨੂੰ ਗ੍ਰਾਈਂਡਰ ਨਾਲ ਤੁਸੀਂ ਕੀ ਕਰਨਾ, ਉਹਨੂੰ ਵੱਢਣਾ ਇਹਨੂੰ। ਆ ਦੇਖੋ ਜੀ, ਅਸੀਂ ਉਰੋਂ ਵੱਢ ਚੁੱਕੇ ਆ ਇਹਨੂੰ। ਆ ਦੇਖੋ, ਉਦੋਂ ਤੱਕ ਵੱਢਣਾ ਜਦੋਂ ਤੱਕ ਤੁਹਾਨੂੰ ਪਿੰਨ ਨਾ ਦਿਖੇ। ਵਿੱਚੋਂ ਪੂਰਾ ਵਧੀਆ ਤਰੀਕੇ ਨਾਲ ਵੱਢਣਾ, ਉਦੋਂ ਤੱਕ ਵੱਢਣਾ ਜਦੋਂ ਤੱਕ ਤੁਹਾਨੂੰ ਪਿੰਨ ਨਾ ਦਿਖੇ। ਇਹਦੇ ਨਾਲ ਕੀ ਹੋਊਗਾ, ਆਪਾਂ ਇਹਦੇ ਵਿੱਚ ਪਾਵਾਂਗੇ ਤੇਲ, ਜਿਹੜੀ ਇਹਦੀ ਜਰ ਹੋਊਗੀ ਉਹ ਸਾਰੀ ਨਿਕਲ ਜੂਗੀ। ਤੇਲ ਪਾ ਕੇ ਤੁਸੀਂ ਇਸ ਤਰ੍ਹਾਂ ਨਹੀਂ ਵੀ ਤੇਲ ਪਾਇਆ ਸਟੈਂਡ ਥੋੜਾ ਨਿਕਲ ਗਿਆ, ਉਸ ਤੋਂ ਬਾਅਦ ਥੋੜਾ ਤੁਹਾਨੂੰ ਕੰਮ ਕਰਨਾ ਪਊਗਾ। ਅੱਜ ਦਿਖਾਉਂਦੇ ਆ, ਨਿਗਾਹ ਮਾਰ ਲਓ ਪਹਿਲਾਂ, ਫਿਰ ਆਪਾਂ ਤੇਲ ਪਾਉਣ ਦਾ ਤਰੀਕਾ ਵੀ ਦੱਸਾਂਗੇ, ਤੇਲ ਪਾਉਣ ਤੋਂ ਬਾਅਦ ਵੀ ਦੱਸਦੇ ਆ ਅੱਗੇ ਦਾ ਕੀ ਪ੍ਰੋਸੈਸ ਹੈ। ਉਹਦੇ ਵਿੱਚ ਤੁਸੀਂ ਕੀ ਕਰਨਾ, ਥੋੜਾ ਥੋੜਾ ਤੇਲ ਪਾਉਣਾ ਇਹਦੇ ਵਿੱਚ। ਤੇਲ ਪਾ ਕੇ ਕੁਛ ਟਾਈਮ ਤੱਕ ਇਹਨੂੰ ਛੱਡਣਾ। ਤੇਲ ਮਿਟੀਆ ਹੋਵੇ ਤਾਂ ਡੀਜ਼ਲ ਹੁਣ ਪਾਉਣਾ ਤੁਸੀਂ ਨੇ, ਠੀਕ ਹੈ ਜੀ। ਤੇ ਇਹਨੂੰ ਕੁਛ ਟਾਈਮ ਤੱਕ ਛੱਡ ਕੇ ਤੁਸੀਂ ਛੱਡ ਦੇਣਾ, ਉਸੇ ਟਾਈਮ ਐ ਨਹੀਂ ਹੈਗਾ ਵੀ ਉਹਦੀ ਇਹਨੂੰ ਪਿੰਨ ਨੂੰ ਤੁਸੀਂ ਕੰਮ ਕਰਨ ਲੱਗ ਜਾਓ, ਕੁਛ ਟਾਈਮ ਤੱਕ ਛੱਡ ਦਿਓ, ਕਿਉਂਕਿ ਇਹਦੇ ਵਿੱਚ ਜਿਹੜੀ ਜਰ ਵਗੈਰਾ ਹੈ ਉਹ ਸਾਰੀ ਹੋ ਜੂਗੀ ਠੀਕ ਆ। ਤੇ ਉਸ ਤੋਂ ਬਾਅਦ ਆਪਾਂ ਖੋਲ ਕੇ ਦਿਖਾਉਂਦੇ ਤੁਹਾਨੂੰ, ਕੁਛ ਟਾਈਮ ਵੇਟ ਕਰੋ। ਦੇਖਦੇ ਹਾਂ ਨਟ ਘੁੰਮਦਾ ਕਿ ਜਾਂ ਸਟੈਂਡ ਘੁੰਮਦਾ। ਖੋਲਾ ਤਾਂ ਪੈ ਗਿਆ ਬਈ, ਹਜੇ ਥੋੜਾ ਸਮਾਂ ਲੱਗਣਾ।
ਚੱਲ ਪਿਆ, ਲੈ ਹੋ ਗਿਆ ਕੰਮ ਰੈਲਾ। ਤੇ ਹੁਣ ਆਪਾਂ ਪਰਾਂ ਤੋਂ ਸੱਟ ਮਾਰ ਕੇ ਇਹਨੂੰ ਕੱਢ ਦਾਂਗੇ ਬਾਹਰ। ਤੁਸੀਂ ਇਸ ਤਰ੍ਹਾਂ ਹੀਰੋ ਹਾਂਡੇ ਦੀ ਪੈਨ ਜਾਂ ਕਿਸੇ ਵੀ ਮੋਟਰਸਾਈਕਲ ਦੀ ਪਿੰਨ ਨੂੰ ਤੁਸੀਂ ਕੱਢ ਸਕਦੇ ਹੋ। ਹੁਣ ਇਹਨੂੰ ਸੱਟ ਮਾਰਾਂਗੇ ਪਰਾਂ ਤੋਂ ਆਪਾਂ ਥੋੜੀ ਸੱਟ ਨਾਲ ਇਹ ਆਰਾਮ ਨਾਲ ਹੀ ਨਿਕਲੇਗਾ ਜੀ। ਪਰ ਇਹ ਤੇ ਘੱਟੋ ਘੱਟ ਪੰਦਰਾਂ ਵੀਹ ਮਿੰਟ ਲੱਗਦੇ ਨੇ ਇਹਦੇ, ਕੋਈ ਐ ਨਹੀਂ ਹੈਗਾ ਵੀ ਤੇਲ ਪਾਇਆ ਕੱਟ ਲਾਇਆ ਵੀ ਦੋ ਮਿੰਟਾਂ ਦੇ ਵਿੱਚ ਨਿਕਲ ਗਿਆ, ਕਿਉਂਕਿ ਤੇਲ ਪਾ ਕੇ ਛੱਡਣਾ ਪੈਂਦਾ ਕੁਛ ਟਾਈਮ ਤੱਕ। ਹੁਣ ਆਪਾਂ ਮੋਟਰਸਾਈਕਲ ਸਿੱਧਾ ਕਰਾਂਗੇ, ਫਿਰ ਕੱਢਦੇ ਹਾਂ ਸਟੈਂਡ ਦਾ। ਲੈ।